ਸੋ ਹੁਣ ਪਹੁੰਚ ਗਏ ਆ ਖੰਨੇ ਵਿਖੇ। ਖੰਨਾ ਮੇਨ ਜੀਟੀ ਰੋਡ ਤੇ ਲਲਹੇੜੀ ਚੌਂਕ ਹੈ ਜੀ। ਲਲਹੇੜੀ ਚੌਂਕ ਦੇ ਕੋਲ ਵਧਾਵਨ ਮੈਡੀਕਲ ਹਾਲ, ਪ੍ਰੇਮ ਵੈਸ਼ਨੂ ਢਾਬਾ। ਜੀ ਹਾਂ, ਪ੍ਰੇਮ ਵੈਸ਼ਨੂ ਢਾਬੇ ਦੇ ਬਿਲਕੁਲ ਨਾਲ ਵਧਾਵਨ ਮੈਡੀਕਲ ਹਾਲ ਹੈ, ਕੈਮਿਸਟ ਐਂਡ ਡਰੱਗਿਸਟ। ਤੇ ਹੁਣ ਇੱਥੇ ਪਹੁੰਚੇ ਆ। ਹਾਂਜੀ ਨੰਦ ਕੁਮਾਰ ਜੀ, ਹੁਣ ਸਮਰਾਲੇ ਤੋਂ ਬਾਅਦ ਖੰਨੇ ਪਹੁੰਚ ਗਏ ਆ ਤੇ ਖੰਨੇ ਆ ਕੇ ਹੁਣ ਸਾਨੂੰ ਕੀ ਪਤਾ ਲੱਗੂਗਾ?
ਖੰਨੇ ਦੇ ਵਿੱਚ ਜਿਹੜੀ ਆਡੀਅੰਸ ਦੇਖ ਰਹੀ ਆ, ਖੰਨੇ ਦੇ ਆਲੇ ਦੁਆਲੇ ਦੇ ਲੋਕ ਕੋਈ ਇਹੋ ਜਿਹੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਆ, ਗੋਡਿਆਂ ਦੇ ਦਰਦਾਂ ਤੋਂ ਪਰੇਸ਼ਾਨ ਆ, ਕੋਈ ਸ਼ੂਗਰ ਤੋਂ ਪਰੇਸ਼ਾਨ ਆ, ਇੱਥੇ ਸਾਡੀਆਂ ਪ੍ਰੋਡਕਟ ਜਿਹੜੇ ਹੈਗੇ ਨੇ ਅਵੇਲੇਬਲ ਨੇ ਔਰ 100% ਨੈਚੁਰਲ ਨੇ।
ਮੈਂ ਇਹਨਾਂ ਦੇ ਪ੍ਰੋਡਕਟ ਪਿਛਲੇ ਆਲਮੋਸਟ 9 ਤੋਂ 10 ਮਹੀਨਿਆਂ ਦੇ ਵਿੱਚ ਸੈੱਲ ਆਊਟ ਕਰ ਰਿਹਾ ਹਾਂ।
ਠੀਕ ਹੈ ਜੀ।
ਇੱਕ ਤਾਂ ਮੈਨੂੰ ਜਦੋਂ ਇੰਟਰੋਡਿਊਸ ਕਰਾਇਆ ਸੀ ਇਹਨਾਂ ਨੇ, ਸ਼ੂਗਰ ਦਾ ਕਰਾਇਆ ਸੀਗਾ, ਅੱਛੇ ਰਿਜ਼ਲਟ ਨੇ, ਆਯੁਰਵੈਦਿਕ ਪ੍ਰੋਡਕਟ ਨੇ।
ਠੀਕ ਹੈ ਜੀ।
ਕਾਫੀ ਸ਼ੂਗਰ ਕੰਟਰੋਲ ਆ ਰਹੀ ਹੈ। ਦੂਸਰੇ ਨੰਬਰ ਤੇ ਫਿਰ ਪ੍ਰੋਡਕਟ ਲੈ ਕੇ ਆਏ ਸੀਗੇ ਜੁਆਇੰਟਸ ਦਾ, ਆਹ ਜਿਹੜੀ ਕਾਮਨ ਪ੍ਰੋਬਲਮ ਹੈ ਨੀ ਜੁਆਇੰਟਸ ਦੀ, ਉਹਦੇ ਵਿੱਚ ਵੀ ਇਹਨਾਂ ਦਾ ਪ੍ਰੋਡਕਟ ਬੜਾ ਅੱਛਾ ਕੰਮ ਕਰ ਰਿਹਾ ਹੈ।
ਪਹਿਲਾਂ ਬਹੁਤ ਮੈਡੀਸਨ ਵੇਚੀਆਂ ਨੇ, ਬਟ ਉਹਦੇ ਵਿੱਚ ਇੰਨਾ ਆਂਦਾ ਸੀ ਰਿਜ਼ਲਟ, ਬਟ ਟੈਂਪਰੇਰੀ ਆਂਦਾ ਜੀ। ਬਟ ਹੁਣ ਜਿਹੜਾ ਗਠੀਏ ਦਾ ਅਸੀਂ ਰਿਜ਼ਲਟ ਦੇਖਿਆ, 15 ਦਿਨ ਦੇ ਵਿੱਚ ਆ ਗਿਆ ਜੀ। ਉਹਨੂੰ ਇੰਨਾ ਰਿਲੀਫ ਮਿਲਿਆ ਜੀ, ਉਹ ਬੜਾ ਖੁਸ਼ ਨੇ ਪੇਸ਼ੈਂਟ।
PCOD ਦੀ ਸਮੱਸਿਆ ਲਗਭਗ ਲਗਭਗ 80% ਔਰਤਾਂ ਦੇ ਵਿੱਚ ਪਾਈ ਜਾਣ ਲੱਗ ਗਈ ਆ। ਲਕੋਰੀਏ ਦੀ ਸਮੱਸਿਆ ਪਾਈ ਜਾਣ ਲੱਗ ਪਈ ਆ, ਪੀਰੀਅਡਸ ਘੱਟ ਜਾਂ ਵੱਧ ਆਉਣ ਦੀ ਸਮੱਸਿਆ ਵਾ। ਆਪਣੇ ਇੱਕ ਸਿੰਪਲ ਜਿਹਾ ਪ੍ਰੋਡਕਟ ਆ ਨਾਰੀ ਸੁਧਾ ਸਿਰਪ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਦੇ ਰਹੇ ਆ।
ਅਸੀਂ PCOD ਤੇ ਕੀਤਾ, ਜਿਵੇਂ ਮੰਥਲੀ ਪ੍ਰੋਬਲਮ ਜਿਵੇਂ ਹੁੰਦੀ ਆ ਲੇਡੀਜ਼ ਨੂੰ, ਟਾਈਮ ਤੇ ਡੇਟ ਨਹੀਂ ਆਉਂਦੀ, ਉਸ ਰਿਲੇਟਡ ਰਿਜ਼ਲਟ ਲਿੱਤਾ ਜੀ। ਸ਼ੂਗਰ ਕਿੱਟ ਹੈ ਇਹਨਾਂ ਦੀ, ਉਹਨਾਂ ਦੇ ਨਾਲ ਜਿਵੇਂ ਸ਼ੂਗਰ ਜਿਹੜੇ ਲੋਕੀ ਬਹੁਤ ਮੈਡੀਸਨ ਲੈ ਰਹੇ ਨੇ, ਇਹਨਾਂ ਦੀ ਅਸੀਂ ਦਵਾਈ ਜਦੋਂ ਸਬਸਕ੍ਰਾਈਬ ਕੀਤੀ ਲੋਕਾਂ ਨੂੰ, ਤਾਂ ਉਹਨਾਂ ਨੂੰ ਵੀ ਕਾਫੀ ਰਿਜ਼ਲਟ ਮਿਲਿਆ।
ਯਾਨੀ ਉਹ ਇਨਸੂਲਿਨ ਰੈਜ਼ਿਸਟੈਂਸ ਚ ਦੁਬਾਰਾ ਹੈਲਪ ਹੋਣੀ ਸ਼ੁਰੂ ਹੋ ਗਈ ਉਹਨਾਂ ਨੂੰ ਵੀ, ਹੈਂ?
ਹਾਂਜੀ। ਹਾਂਜੀ।
ਜਿਹੜੇ ਸਮਰਾਲੇ ਦੇ ਆਸ-ਪਾਸ ਦੇ ਕੋਈ ਵੀ ਦਰਸ਼ਕ ਨੇ ਜਾਂ ਪੇਸ਼ੈਂਟਸ ਨੇ ਜਿਹੜੇ ਆਪਣੀ ਡਿਸੀਜ਼ ਨੂੰ ਕਿਉਰ ਕਰਨਾ ਚਾਹੁੰਦੇ ਆ, ਤਾਂ ਸਿਵਲ ਹਸਪਤਾਲ ਸਮਰਾਲਾ ਵਿਖੇ ਆ ਕੇ ਸਾਹਮਣੇ ਦੇਖੋਗੇ ਤਾਂ ਤੁਹਾਨੂੰ ਇੱਕ ਦੁਕਾਨ ਦਿਖ ਜੂਗੀ। ਉੱਥੇ ਆ ਕੇ ਇਹ ਭਾਈ ਸਾਹਿਬ ਉੱਥੇ ਬੈਠੇ ਹੋਣਗੇ, ਐਦਾਂ ਸਮਾਈਲਿੰਗ ਫੇਸ ਨਾਲ ਤੁਹਾਨੂੰ ਅਟੈਂਡ ਕਰਨਗੇ ਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਵਗੈਰਾ ਲੈਣੀ ਆ ਤਾਂ ਇੱਥੇ ਅਵੇਲੇਬਲ ਹੈ। ਕਿਉਂ ਬਾਈ ਜੀ, ਰੈਡੀ ਹੋ ਫਿਰ?
ਹਾਂਜੀ ਸਰ, ਬਿਲਕੁਲ।
ਸਾਥੀਓ, ਅੱਜ ਫਿਰ ਅਸੀਂ ਉਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਪਹਿਲਾਂ ਵੀ ਕਈ ਵਾਰ ਆ ਕੇ ਇੰਟਰਵਿਊ ਕਰ ਚੁੱਕੇ ਹਾਂ। HW Naturo Center, health is wealth, HW the logo ਹੈ ਬਣਦਾ ਹੈ। ਕਹਿੰਦੇ ਨੇ ਵੀ diabetes, gallstone, kidney stone, knee pain, ਪਿੱਤੇ ਦੀ ਪੱਥਰੀ, ਗੁਰਦੇ ਦੀ ਪੱਥਰੀ, ਬੱਚੇਦਾਨੀ ਦੀ ਰਸੌਲੀ, ਸ਼ੂਗਰ, ਲਕੋਰੀਆ, ਬਾਂਝਪਨ, ਸਰਵਾਈਕਲ ਡਿਸਕ ਅਤੇ ਗੋਡਿਆਂ ਦੇ ਦਰਦ, ਹਰ ਤਰ੍ਹਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ। ਇਹ ਗੱਲਾਂ ਪਹਿਲਾਂ ਵੀ ਹੋਈਆਂ ਨੇ। ਐਡਰੈਸ ਦੱਸ ਦਿੰਨੇ ਆ। ਜਦੋਂ ਮੇਨ Shimlapuri ਐਂਟਰ ਕਰਦੇ ਹੋ ਮੇਨ ਰੋਡ ਦੇ ਪਾਸਿਓਂ, ਤਾਂ ਫਿਰ ਮਹਿਜ 150-200 ਮੀਟਰ ਆ ਕੇ ਇੱਕ ਧਰਮ ਕੰਡਾ ਆਉਂਦਾ, ਉਹਦੇ ਬਿਲਕੁਲ ਸਾਹਮਣੇ ਇਹ 3 ਨੰਬਰ ਗਲੀ ਹੈ ਤੇ ਗਲੀ 'ਚ ਐਂਟਰ ਕਰਦੇ ਸਾਰ ਹੀ ਫਿਰ 100-150 ਮੀਟਰ ਤੇ ਖੱਬੇ ਹੱਥ ਤੁਹਾਨੂੰ ਇਹ ਵੱਡਾ ਸਾਰਾ ਬੋਰਡ ਲੱਗਿਆ ਹੋਇਆ ਨਜ਼ਰ ਆ ਜਾਊਗਾ HW ਦਾ।
ਅੱਜ ਬਾਹਰ ਖੜ ਕੇ ਤੁਹਾਨੂੰ ਕਿਉਂ ਦੱਸ ਰਹੇ, ਕਿਉਂ ਦਿਖਾ ਰਹੇ ਆ, ਅੱਗੇ ਇੰਟਰਵਿਊ ਤਾਂ ਹੋ ਗਈਆਂ, ਪਰ ਅੱਜ ਬਾਈ ਆਨੰਦ ਕੁਮਾਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕਰਾਂਗੇ ਕੁਝ ਤਿੱਖੇ ਸਵਾਲ ਤੇ ਜਾਣਾਂਗੇ ਕਿ ਵਾਕਈ ਜੋ ਕੁਝ ਇਹਨਾਂ ਨੇ ਕਿਹਾ ਉਹਦਾ ਕਿੰਨਾ ਕੁ ਅਸਰ ਹੋਇਆ ਤੇ ਕਿੰਨੀ ਕੁ ਉਹ ਗੱਲ 'ਚ ਸੱਚਾਈ ਹੁਣ ਤੱਕ ਨਜ਼ਰ ਆ ਰਹੀ ਹੈ। ਆਓ ਫਿਰ ਦਰਸ਼ਕੋ ਚਲੀਏ ਤਾਂ ਅੱਜ ਕਰੀਏ ਮਾੜੀ ਜਿਹੀ ਗੱਲਬਾਤ ਸਿੱਧੇ ਹੋ ਕੇ। ਦਰਸ਼ਕੋ, ਅੱਜ ਚੁੱਪ ਚਪੀਤੇ ਪਹੁੰਚੇ ਹਾਂ ਵੈਦ ਆਨੰਦ ਕੁਮਾਰ ਜੀ ਕੋਲ। ਜੀ ਹਾਂ, ਉਹੀ ਆਨੰਦ ਕੁਮਾਰ ਜੀ ਜਿਹਨਾਂ ਦੀਆਂ ਪਹਿਲਾਂ ਵੀ ਕਈ ਵਾਰ ਇੰਟਰਵਿਊਆਂ ਕੀਤੀਆਂ ਨੇ ਤੇ ਚਾਹੇ ਸ਼ੂਗਰ ਹੈ ਵਧੀ ਹੋਈ ਜਾਂ ਡਾਇਬਟੀਜ਼ ਆਪਾਂ ਕਹਿ ਦਿੰਦੇ ਹਾਂ, ਕੈਂਸਰ ਹੈ, ਜੋੜਾਂ ਦੇ ਦਰਦ ਨੇ, ਕਈ ਵੱਡੀਆਂ ਵੱਡੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ। ਪਰ ਅੱਜ ਪਤਾ ਨਹੀਂ ਕਿਉਂ ਮੇਰਾ ਦਿਲ ਕੀਤਾ ਕਿ ਸਿੱਧਾ ਜਾਂਦੇ ਹਾਂ ਬਿਨਾਂ ਇਨਫੋਰਮ ਕੀਤੇ ਹੋਇਆਂ ਤੇ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਕਿ ਜੋ ਕੁਝ ਇਹਨਾਂ ਨੇ ਅੱਜ ਤੱਕ ਕਿਹਾ ਹੈ, ਕੀਤਾ ਹੈ, ਉਹ ਕਿੰਨਾ ਕੁ ਪ੍ਰਮਾਣਿਤ ਹੈ ਤੇ ਕਿੰਨੇ ਕੁ ਲੋਕ ਵਾਕਈ ਇਹਨਾਂ ਦੇ ਪ੍ਰੋਡਕਟ ਦੇ ਨਾਲ ਇਹਨਾਂ ਤੋਂ ਇਲਾਜ ਕਰਵਾ ਕੇ ਸਹੀ ਹੋਏ ਨੇ। ਉਹ ਜਾਣ ਲਈ ਅੱਜ ਦਰਸ਼ਕੋ ਕਰਦੇ ਹਾਂ ਗੱਲਬਾਤ। ਆਨੰਦ ਕੁਮਾਰ ਜੀ, ਕੀ ਹਾਲ ਚਾਲ?
ਆਓ ਜੀ ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ। ਕੀ ਹਾਲ?
ਕਿੱਦਾਂ ਲੱਗਿਆ ਅੱਜ ਫਿਰ ਸਰਪ੍ਰਾਈਜ਼?
ਬੜਾ ਜ਼ਬਰਦਸਤ ਸੀ ਬਾਈ, ਕਿੱਦਾਂ ਪਹੁੰਚੇ?
ਅੱਜ ਆਨੰਦ ਕੁਮਾਰ ਜੀ, ਦਿਲ ਦੀ ਗੱਲ ਦੱਸਦਾ, ਅੱਜ ਵੈਸੇ ਹੀ ਨਾ ਮੈਂ ਨਿਕਲਦਾ ਪਿਆ ਸੀਗਾ, ਮੇਰੇ ਦਿਲ 'ਚ ਆਇਆ ਮੈਂ ਕਿਉਂ ਨਾ ਅੱਜ ਭਾਈ ਕੋਲ ਮਾੜਾ ਬਹਿ ਚੱਲੀਏ ਤੇ ਦੋ ਚਾਰ ਗੱਲਾਂ ਕਰ ਚੱਲੀਏ। ਅੱਜ ਥੋੜੇ ਸਵਾਲ ਮੇਰੇ ਨਾਲ ਇੱਕ ਦੋ ਦਿਲੋਂ ਨੇ, ਤੁਹਾਨੂੰ ਤਿੱਖੇ ਲੱਗ ਸਕਦੇ ਆ, ਮਹਿਸੂਸ ਨਾ ਕਰਨਾ, ਦਰਸ਼ਕ ਵੀ ਦੇਖ ਰਹੇ ਆ। ਆਪਾਂ ਗੱਲਾਂ ਕਰਦੇ ਆ ਸ਼ੂਗਰ ਦੀ, ਆਪਾਂ ਲੋਕਾਂ ਦੇ ਇਲਾਜ ਕੀਤੇ ਨੇ, ਠੀਕ ਹੈ, ਕੈਂਸਰ ਵਰਗੀ ਬਿਮਾਰੀਆਂ ਆਪਾਂ ਰਿਵਰਸ ਕੀਤੀਆਂ ਨੇ, ਠੀਕ ਕੀਤੀਆਂ ਨੇ, ਜੋੜਾਂ ਦੇ ਨੀ ਜੁਆਇੰਟ ਪੇਨ ਆਪਾਂ ਠੀਕ ਕੀਤੇ ਆ। ਪਰ ਜੇਕਰ ਅੱਜ ਮੈਂ ਪ੍ਰਮਾਣ ਲੈਣਾ ਹੋਵੇ, ਕਹਿੰਦੇ ਆ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ, ਜੇ ਪ੍ਰਮਾਣ ਲੈਣੇ ਹੋਣ ਜਾਂ ਟੈਸਟੀਮੋਨੀਅਲ ਆਪਾਂ ਵਰਡ ਯੂਜ਼ ਕਰ ਲੈਂਦੇ ਆ, ਤਾਂ ਫਿਰ ਇਹਦਾ ਜਵਾਬ ਕਿਵੇਂ ਦਵੋਗੇ?
ਅੱਛਾ ਬੇਦੀ ਸਾਹਿਬ, ਗੱਲ ਇਹ ਆ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੀ ਆਡੀਅੰਸ ਦਾ ਫੇਰ ਤੋਂ ਇੱਕ ਵਾਰੀ ਸਵਾਗਤ ਕਰ ਦਈਏ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਹੂੰ ਹੂੰ
ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪ੍ਰਮਾਣ ਦੀ, ਪ੍ਰੂਫਾਂ ਦੀ ਗੱਲ, ਇੱਦਾਂ ਵੀ ਅਸੀਂ ਬਹੁਤ ਸਾਰੇ ਮਰੀਜ਼ਾਂ ਨੂੰ ਠੀਕ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਚਾਹੇ ਉਹ ਕਿਹੜੀ ਮਰਜ਼ੀ ਬਿਮਾਰੀ ਹੈ, ਵੱਡੀ ਤੋਂ ਵੱਡੀ ਬਿਮਾਰੀ, ਈਵਨ ਚਾਹੇ ਤੁਸੀਂ ਕੈਂਸਰ ਦੀ ਗੱਲ ਕਰ ਲਓ, ਠੀਕ ਹੈ ਜੀ।
ਹੂੰ ਹੂੰ
ਤੇ ਜਿਹੜੀ ਗੱਲ ਹੈਗੀ ਆ ਪ੍ਰਮਾਣ ਦੀ, ਸਾਡੇ ਕੋਲ ਇੱਥੇ ਤਾਂ ਕੋਈ ਲਾਈਵ ਪ੍ਰਮਾਣ ਨਹੀਂ ਹੈਗਾ ਮੌਕੇ 'ਤੇ, ਬਟ ਜਿਹੜਾ ਸਹੀ ਸਬੂਤ ਹੁੰਦਾ, ਸਹੀ ਟੈਸਟੀਮੋਨੀਅਲ ਹੁੰਦਾ, ਆਪਾਂ ਨੂੰ ਜਾਣਾ ਪੈ ਸਕਦਾ।
ਹੂੰ
ਸਾਡੇ ਬਹੁਤ ਸਾਰੇ ਡਾਕਟਰ ਭਰਾ ਵੀ ਨੇ ਸਾਡੇ ਨਾਲ ਜੁੜੇ ਹੋਏ, ਜਿਹੜੇ ਮੈਡੀਕਲ ਸਟੋਰ ਚਲਾਉਂਦੇ ਨੇ ਜਾਂ ਆਪਣਾ ਕਲੀਨਿਕ ਚਲਾਉਂਦੇ ਨੇ, ਸਾਡੇ ਪ੍ਰੋਡਕਟਾਂ ਨੂੰ ਯੂਜ਼ ਕਰਦੇ ਨੇ, ਸੈਂਕੜੇ ਸੈਂਕੜੇ ਰਿਜ਼ਲਟ ਲੈ ਰਹੇ ਨੇ। ਜੇ ਤੁਹਾਡੀ ਆਗਿਆ ਹੋਵੇ, ਮੈਂ ਉਹਨਾਂ ਤੋਂ ਪਰਮਿਸ਼ਨ ਲੈ ਲੈਂਦਾ, ਆਪਾਂ ਇੱਕ ਵਾਰੀ ਜਾ ਕੇ ਉਹਨਾਂ ਦੇ ਰਿਵਿਊ ਲੈ ਲੈਂਦੇ ਹਾਂ, ਤਾਂ ਕਿ ਆਪਣੀ ਆਡੀਅੰਸ ਨੂੰ ਵੀ ਪਤਾ ਲੱਗ ਜਾਵੇ ਕਿ ਜਿਹੜੇ ਗੋਡਿਆਂ ਦੇ ਦਰਦਾਂ ਤੋਂ ਪਰੇਸ਼ਾਨ ਨੇ, ਸ਼ੂਗਰ ਤੋਂ ਪਰੇਸ਼ਾਨ ਨੇ, ਫੈਟੀ ਲੀਵਰ ਤੋਂ ਪਰੇਸ਼ਾਨ ਨੇ ਜਾਂ ਈਵਨ ਕੈਂਸਰ ਤੋਂ ਵੀ ਪਰੇਸ਼ਾਨ ਨੇ, ਤਾਂ ਕੀ ਉਹ ਆਪਣੀਆਂ ਆਯੁਰਵੈਦਿਕ ਦਵਾਈਆਂ ਨਾਲ ਠੀਕ ਹੋ ਸਕਦੇ ਨੇ। ਜਿਹੜੇ ਡਾਕਟਰਾਂ ਦਾ ਸਾਲੋਂ ਸਾਲ ਪੁਰਾਣੇ ਤਜਰਬੇ ਨੇ, ਉਹ ਡਾਕਟਰ ਵੀ ਆਪਣੇ ਨਾਲ ਜੁੜ ਕੇ ਬਹੁਤ ਸਾਰੇ ਲੋਕਾਂ ਦੀ ਸਹਾਇਤਾ ਕਰ ਰਹੇ ਨੇ। ਔਰ ਅਸੀਂ ਜਗ੍ਹਾ ਜਗ੍ਹਾ 'ਤੇ ਆਪਣੇ ਸਰਵਿਸ ਸੈਂਟਰ ਕਹਿ ਲਓ ਜਾਂ ਆਪਣੇ ਸਬ ਸੈਂਟਰ ਕਹਿ ਲਓ, ਅਵੇਲੇਬਲ ਕਰਵਾ ਦਿੱਤੇ ਆ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ।
ਇਹ ਸਿਰਫ ਲੁਧਿਆਣੇ 'ਚ ਨੇ ਕਿ ਲੁਧਿਆਣੇ ਤੋਂ ਬਾਹਰ ਵੀ ਹੈਗੇ ਆ?
ਨਹੀਂ, ਲੁਧਿਆਣੇ ਤੋਂ ਬਾਹਰ ਹੀ ਨੇ ਜੀ ਜ਼ਿਆਦਾਤਰ, ਲੁਧਿਆਣੇ ਤਾਂ ਮੈਂ ਖੁਦ ਹੀ ਬੈਠਾ, ਠੀਕ ਹੈ ਨਾ। ਜਿਵੇਂ ਮੰਨ ਲਓ ਆਪਾਂ ਜੇ ਗੱਲ ਕਰੀਏ ਸਮਰਾਲਾ, ਖੰਨਾ, ਸਰਹੰਦ ਇੱਧਰ ਨੂੰ, ਅੰਮ੍ਰਿਤਸਰ ਵਾਲੇ ਰੋਡ ਤੇ ਜਲੰਧਰ, ਅੰਮ੍ਰਿਤਸਰ, ਇਸ ਤਰ੍ਹਾਂ ਦੂਰ ਦੂਰ ਸਾਡੀਆਂ ਬ੍ਰਾਂਚਾਂ ਖੁੱਲ ਚੁੱਕੀਆਂ ਨੇ।
ਠੀਕ ਹੈ। ਚਲੋ ਐਂ ਕਰੋ, ਅੱਜ ਆਪਾਂ ਦੂਰ ਨਹੀਂ ਜਾਂਦੇ, ਪਰ ਆਪਾਂ 2 ਘੰਟੇ ਕੱਢ ਕੇ ਤੁਹਾਡੇ ਕੋਲ ਆਏ ਆ। ਅੱਜ ਆਪਾਂ ਇੱਧਰ ਆਪਣੇ ਖੰਨਾ ਹੋ ਗਿਆ ਜਾਂ ਸਰਹੰਦ ਆਪਣੇ ਤੇ ਪਾਸਾ ਹੋ ਗਿਆ ਸਮਰਾਲੇ ਵਾਲਾ, ਇੱਧਰ ਕਰ ਲਈਏ, ਚੱਲੀਏ ਫਿਰ ਅੱਜ।
ਮੋਸਟ welcome sir, ਆਪਾਂ ਚੱਲ ਸਕਦੇ ਹਾਂ। ਤੁਸੀਂ ਪ੍ਰੋਪਰ ਰਿਵਿਊ ਲਓ, ਤੁਹਾਨੂੰ ਵੀ ਤਸੱਲੀ ਹੋਣੀ ਜ਼ਰੂਰੀ ਹੈ, ਤੁਹਾਡੀ ਆਡੀਅੰਸ ਨੂੰ ਵੀ ਤਸੱਲੀ ਹੋਣੀ ਬਹੁਤ ਜ਼ਰੂਰੀ ਹੈ। ਮੋਸਟ welcome, ਕੋਈ ਨਹੀਂ, ਆਪਾਂ ਚੱਲਦੇ ਹਾਂ, ਜਾ ਕੇ ਆਪਾਂ ਰਿਵਿਊ ਦੇਖਦੇ ਹਾਂ ਕੀ ਹੈ।
ਚਲੋ ਠੀਕ ਹੈ ਦਰਸ਼ਕੋ, ਫਿਰ ਤਿਆਰ ਹੋ। ਅੱਜ ਅਚਨਚੇਤ ਹੀ ਆਏ ਆ ਤੇ ਅਚਨਚੇਤ ਹੀ ਅੱਜ ਵਾਕਈ ਜੋ ਜੋ ਗੱਲਾਂ ਵੈਦ ਆਨੰਦ ਕੁਮਾਰ ਜੀ ਨੇ ਕਹੀਆਂ ਨੇ, ਪਹਿਲਾਂ ਇੰਨੀ ਇੰਟਰਵਿਊ ਹੋਈਆਂ ਨੇ, ਉਹਨਾਂ 'ਚ ਹੁਣ ਅੱਗੇ ਕੀ ਸਿੱਟਾ ਨਿਕਲਿਆ, ਕੀ ਉਹਦੇ ਰਿਜ਼ਲਟ ਨਿਕਲੇ ਨੇ, ਕੀ ਪ੍ਰੋਡਕਟਿਵਿਟੀ ਨਿਕਲੀ ਹੈ। ਚੱਲਦੇ ਆ ਸਮਰਾਲੇ, ਚੱਲਦੇ ਆ ਖੰਨੇ ਨੂੰ ਤੇ ਕਰਦੇ ਆ ਗੱਲਬਾਤ ਤੇ ਜਾਣਦੇ ਆ ਉਹਨਾਂ ਕੋਲੋਂ ਹੀ ਜਿਨ੍ਹਾਂ ਨੇ ਆਪ ਇਹਨਾਂ ਚੀਜ਼ਾਂ ਨੂੰ ਹੰਢਾਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਰਾਲਾ ਵਿਖੇ ਭਾਰਤੀ ਮੈਡੀਕੋਸ। 23 ਸਾਲ ਪੁਰਾਣਾ ਮੈਡੀਕਲ ਸਟੋਰ ਆ ਇਹ, ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਆ ਲੋਕਾਂ ਦੀ, ਲੋਕਾਂ ਦੇ ਤਕਲੀਫਾਂ ਤੋਂ ਰਾਹਤ ਦੇ ਵਿੱਚ। ਪਿਛਲੇ ਮਹੀਨੇ ਇਹ ਆਪਣੇ ਨਾਲ ਜੁੜੇ ਨੇ, ਜਿਵੇਂ ਤੁਸੀਂ ਸਾਰੇ ਜੁੜੇ ਹੋਏ ਹੋ। ਬਹੁਤ ਵਧੀਆ ਇਹਨਾਂ ਨੇ ਮੈਡੀਸਨ ਲੋਕਾਂ ਨੂੰ ਦਿੱਤੀ ਆ ਤੇ ਬਹੁਤ ਵਧੀਆ ਰਿਜ਼ਲਟ ਲਿੱਤੇ ਆ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਆ ਕਿ ਤੁਹਾਨੂੰ ਪਤਾ ਲੱਗੇ, ਜਿਹੜੇ ਲੋਕ ਸਾਡੇ ਨਾਲ ਹਾਲੇ ਪੂਰਾ ਖੁੱਲ੍ਹ ਕੇ ਕੰਮ ਨਹੀਂ ਕਰ ਰਹੇ ਜਾਂ ਕਰ ਰਹੇ ਆ, ਉਹਨਾਂ ਨੂੰ ਪਤਾ ਲੱਗ ਜਾਏ ਵੀ ਸਾਡੀ ਚੀਜ਼ ਦੇ ਬਹੁਤ ਵਧੀਆ ਰਿਜ਼ਲਟ ਨੇ। ਜੇ ਕੁਝ ਪੈਸੇ ਖਰਚੇ ਜਾਂਦੇ ਆ ਤਾਂ ਚੀਜ਼ ਦਾ ਰਿਜ਼ਲਟ ਵੀ ਵਧੀਆ ਮਿਲਦਾ। ਆਪਾਂ ਜਾਣਦੇ ਹਾਂ ਭਾਈ ਸਾਹਿਬ ਤੋਂ ਕਿ ਇਹਨਾਂ ਨੇ ਕਿਹੜੇ-ਕਿਹੜੇ ਪ੍ਰੋਡਕਟ ਵੇਚਿਆ, ਕਿੰਨੇ ਸਮੇਂ 'ਚ ਕੀ ਰਿਜ਼ਲਟ ਲਿੱਤਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਸਰ।
ਸਰ ਦੱਸੋ ਜਰਾ ਵੀ ਤੁਸੀਂ ਕਿਹੜਾ ਕਿਹੜਾ ਪ੍ਰੋਡਕਟ ਇਸਤੇਮਾਲ ਕੀਤਾ ਤੇ ਕੀ ਕੀ ਰਿਜ਼ਲਟ ਲਿੱਤਾ?
ਦੇਖੋ ਜੀ, ਪਹਿਲਾਂ ਤਾਂ ਅਸੀਂ ਗਠੀਏ ਤੇ ਰਿਜ਼ਲਟ ਲਿੱਤਾ ਜੀ।
ਗਠੀਏ ਤੇ, ਠੀਕ ਹੈ।
ਹਾਂਜੀ, ਕਿਉਂਕਿ ਪਹਿਲਾਂ ਬਹੁਤ ਮੈਡੀਸਨ ਵੇਚੀਆਂ ਨੇ, ਬਟ ਉਹਦੇ ਵਿੱਚ ਇੰਨਾ ਆਂਦਾ ਸੀ ਰਿਜ਼ਲਟ, ਬਟ ਟੈਂਪਰੇਰੀ ਆਂਦਾ ਬਟ ਹੁਣ ਜਿਹੜਾ ਗਠੀਏ ਦਾ ਅਸੀਂ ਰਿਜ਼ਲਟ ਦੇਖਿਆ, 15 ਦਿਨ ਦੇ ਵਿੱਚ ਆ ਗਿਆ ਜੀ।
ਜੀ ਜੀ।
ਉਹਨੂੰ ਇੰਨਾ ਰਿਲੀਫ ਮਿਲਿਆ ਜੀ, ਉਹ ਬੜਾ ਖੁਸ਼ ਨੇ ਪੇਸ਼ੈਂਟ।
ਠੀਕ ਹੈ ਜੀ। ਗਠੀਏ ਦਾ ਰਿਜ਼ਲਟ 15 ਦਿਨ ਚ ਮਿਲ ਜਾਣਾ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਆ। ਬਾਕੀ ਕੋਈ ਗੱਲ ਨਹੀਂ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਇਹਨਾਂ ਨੇ ਸੇਲ ਕੀਤੀਆਂ। ਇਸ ਤੋਂ ਇਲਾਵਾ ਤੁਸੀਂ ਹੋਰ ਕਿਸ ਚੀਜ਼ ਤੇ ਵਧੀਆ ਰਿਜ਼ਲਟ ਮਹਿਸੂਸ ਕੀਤਾ ਪਿਛਲੇ 15-20 ਦਿਨ 'ਚ?
ਇੱਕ ਸਰ ਅਸੀਂ PCOD ਤੇ ਕੀਤਾ, ਜਿਵੇਂ ਮੰਥਲੀ ਪ੍ਰੋਬਲਮ ਜਿਵੇਂ ਹੁੰਦੀ ਆ ਲੇਡੀਜ਼ ਨੂੰ, ਟਾਈਮ ਤੇ ਡੇਟ ਨਹੀਂ ਆਉਂਦੀ, ਉਸ ਰਿਲੇਟਡ ਰਿਜ਼ਲਟ ਲਿੱਤਾ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਤੁਸੀਂ ਮੈਨੂੰ ਹੋਰ ਦੱਸਿਆ ਸੀਗਾ ਕੰਪਲਿਕੇਟਡ ਕੇਸ ਸੀ, ਜਿਹੜੇ ਭਾਈ ਸਾਹਿਬ ਆਪਰੇਸ਼ਨ ਕਰਵਾਉਣ ਚੱਲੇ ਸੀ, ਉਹਨਾਂ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਓ ਵੀ ਕੀ ਸਮੱਸਿਆ ਸੀ ਉਹਨਾਂ ਨੂੰ।
ਇੱਕ ਉਹਨਾਂ ਨੂੰ ਗਦੂਦਾਂ ਦੀ ਪ੍ਰੋਬਲਮ ਸੀ, ਉਹਨਾਂ ਨੂੰ ਬਾਥਰੂਮ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਸੀ।
ਠੀਕ ਹੈ ਜੀ।
ਤੇ ਉਹਨਾਂ ਦਾ ਵੀ ਕਾਫੀ ਰਿਜ਼ਲਟ ਆਇਆ। ਹੁਣ ਉਹ ਸੋਚ ਰਹੇ ਨੇ ਵੀ ਮੈਂ ਸ਼ਾਇਦ ਆਪਰੇਸ਼ਨ ਨਾ ਕਰਵਾਵਾਂ।
ਠੀਕ ਹੈ ਜੀ।
ਹਾਂਜੀ।
ਮਤਲਬ ਉਹਨਾਂ ਦੀ ਆਪਰੇਸ਼ਨ ਦੀ ਨੌਬਤ ਸੀ, ਹੁਣ 10-15 ਦਿਨਾਂ 'ਚ ਇੰਨਾ ਫਰਕ ਪੈ ਗਿਆ ਕਿ ਉਹ ਆਪਰੇਸ਼ਨ ਤੋਂ ਅਵੋਇਡ ਕਰਨਾ ਚਾਹੁੰਦੇ ਆ। ਇੰਨਾ ਕੁ ਫਰਕ ਪੈ ਗਿਆ ਕਿ ਉਹਨਾਂ ਨੂੰ ਮਤਲਬ ਯੂਰੀਨੇਸ਼ਨ ਸਹੀ ਤਰੀਕੇ ਨਾਲ ਪਾਸ ਹੋਣ ਲੱਗ ਗਈ, ਥੋੜੀ ਤਕਲੀਫ ਘਟ ਗਈ ਆ 10-15 ਦਿਨ। ਸੋ ਦੋਸਤੋ, ਇਹ 15-20 ਦਿਨਾਂ ਦੇ ਰਿਜ਼ਲਟ ਨੇ। ਗਦੂਦਾਂ ਦੀ ਸਮੱਸਿਆ, ਬਟ ਆਪਾਂ ਨੂੰ ਪਤਾ ਕਿ ਆਪਰੇਸ਼ਨ ਹੀ ਕਰਵਾਉਣਾ ਪੈਂਦਾ, ਪਰ ਆਪਣੀਆਂ ਦਵਾਈਆਂ ਨਾਲ ਆਪਰੇਸ਼ਨ ਅਵੋਇਡ ਕੀਤਾ ਜਾ ਸਕਦਾ।
PCOD ਦੀ ਸਮੱਸਿਆ ਲਗਭਗ ਲਗਭਗ 80% ਔਰਤਾਂ ਦੇ ਵਿੱਚ ਪਾਈ ਜਾਣ ਲੱਗ ਗਈ ਆ। ਲਕੋਰੀਏ ਦੀ ਸਮੱਸਿਆ ਪਾਈ ਜਾਣ ਲੱਗ ਪਈ ਆ, ਪੀਰੀਅਡਸ ਘੱਟ ਜਾਂ ਵੱਧ ਆਉਣ ਦੀ ਸਮੱਸਿਆ ਵਾ। ਆਪਣੇ ਇੱਕ ਸਿੰਪਲ ਜਿਹਾ ਪ੍ਰੋਡਕਟ ਆ ਨਾਰੀ ਸੁਧਾ ਸਿਰਪ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਦੇ ਰਹੇ ਆ। ਇਸ ਤਰੀਕੇ ਨਾਲ ਵੀ ਅਸੀਂ ਤੁਹਾਨੂੰ ਹੋਰ ਵੀ ਮੈਡੀਕਲ ਸਟੋਰ ਮਿਲਾਵਾਂਗੇ। ਹੁਣ ਅਸੀਂ ਅੱਗੇ ਕੰਟੀਨਿਊ ਚੱਲਦੇ ਹਾਂ, ਦੇਖਦੇ ਹਾਂ ਵਧਾਵਨ ਮੈਡੀਕਲ ਸਟੋਰ ਖੰਨਾ ਪਹੁੰਚਾਂਗੇ, ਦੇਖਦੇ ਹਾਂ ਉਹਨਾਂ ਨੇ ਕੀ ਕੀ ਰਿਜ਼ਲਟ ਲਿੱਤਾ, ਉਹ ਵੀ ਤੁਹਾਨੂੰ ਅਸੀਂ ਗਰੁੱਪ ਦੇ ਵਿੱਚ ਜਾਣਕਾਰੀ ਦੇਵਾਂਗੇ। Thank you, thank you very much.
ਲੋ ਜੀ, ਹੁਣ ਕਹਿੰਦੇ ਆ ਵੀ ਹਰ ਗੱਲ ਦਾ ਜਵਾਬ ਲੈਣ ਵਾਸਤੇ ਬਿਲਕੁਲ ਜੋ ਇਨ ਬਿਨ ਸੱਚ ਹੈ ਉਹ ਜਾਣਕਾਰੀ ਤੁਹਾਨੂੰ ਦੇਣ ਵਾਸਤੇ ਆਨੰਦ ਕੁਮਾਰ ਜੀ ਨੇ ਪਹੁੰਚ ਗਏ ਆ ਸਮਰਾਲਾ ਵਿਖੇ। ਦਿਖਾ ਦਿੰਨੇ ਆ, ਸਿਵਲ ਹਸਪਤਾਲ ਸਮਰਾਲਾ ਹੈ, ਇਹਦੇ ਕੋਲ ਮੌਜੂਦ ਆ ਤੇ 2 ਦਹਾਕਿਆਂ ਤੋਂ ਜ਼ਿਆਦਾ ਪੁਰਾਣੀ ਇੱਥੇ ਇੱਕ ਦੁਕਾਨ ਹੈ ਤੇ ਉੱਥੇ ਹੁਣ ਅਸੀਂ ਆਏ ਹੋਏ ਆ ਤੇ ਉੱਥੇ ਆ ਕੇ ਨਾਲ ਕਰਾਂਗੇ ਗੱਲਬਾਤ ਤੇ ਜਾਣਾਂਗੇ ਕਿ ਲੁਧਿਆਣਾ ਹੀ ਨਹੀਂ ਤੇ ਇੱਥੇ ਸਿਵਲ ਹਸਪਤਾਲ ਸਮਰਾਲੇ ਦੇ ਕੋਲ ਆ ਕੇ ਵੀ ਦੁਕਾਨਾਂ ਤੇ ਦੁਕਾਨਦਾਰ ਨਾਲ ਗੱਲਬਾਤ ਕਰਾਂਗੇ। ਆਨੰਦ ਕੁਮਾਰ ਜੀ, ਆਹ ਜਗ੍ਹਾ ਤੇ ਪਹੁੰਚ ਗਿਆ, ਲੋਕੇਸ਼ਨ ਲੋਕਾਂ ਨੂੰ ਦਿਖਾਤੀ ਹੈ ਤੇ ਹੁਣ ਦੁਕਾਨ ਦੇ ਅੰਦਰ ਜਾਣਾ ਆਪਾਂ।
ਆਓ ਜੀ ਆਓ, ਪਹੁੰਚੋ, ਆਪਾਂ ਸਾਰੇ ਸਵਾਲ ਜਵਾਬ ਕਲੀਅਰ ਕਰਾਂਗੇ ਅੱਜ।
ਚਲੋ, ਸੋ ਦਰਸ਼ਕੋ ਜੀ, ਐਦਾਂ ਹੀ ਹੁਣ ਗੱਲ ਕਰਦੇ ਕਰਦੇ ਤੁਹਾਨੂੰ ਲੋਕੇਸ਼ਨ ਦਿਖਾਤੀ ਹੈ ਤੇ 2-2.5 ਦਹਾਕਿਆਂ ਤੋਂ ਇਹ ਜੋ ਮੈਡੀਸਿਨ ਦੀ ਸ਼ਾਪ ਹੈ ਉਹ ਇੱਥੇ ਮੌਜੂਦ ਹੈ। ਤੇ ਆਨੰਦ ਕੁਮਾਰ ਜੀ, ਕੌਣ ਦੁਕਾਨ ਨੂੰ ਆਪਰੇਟ ਕੌਣ ਕਰ ਰਹੇ ਨੇ?
ਆਓ ਦੇਖੋ ਜੀ, ਡਾਕਟਰ ਸਾਹਿਬ ਬੈਠੇ।
ਅੱਛਾ, ਉਹ ਸਾਹਮਣੇ ਹੀ ਨੇ। ਆਵਾਜ਼ ਆ ਜਾਓ, ਤੁਸੀਂ ਅੱਗੇ ਹੋ ਜਾਓ ਫਿਰ ਜਰਾ ਕਰੀਏ ਗੱਲਬਾਤ।
ਹਾਂਜੀ ਹਾਂਜੀ,
ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ? ਤੁਹਾਡਾ ਨਾਮ?
ਗੌਰਵ ਜੀ।
ਗੌਰਵ ਜੀ, 2-4 ਮਿੰਟ ਲੈ ਲਈਏ?
ਹਾਂਜੀ ਹਾਂਜੀ।
ਬੈਠੋ ਪਲੀਜ਼ ਸੀਟ। ਹਾਂਜੀ ਗੌਰਵ ਜੀ, ਆਨੰਦ ਕੁਮਾਰ ਜੀ ਨਾਲ ਨਾ ਅਸੀਂ ਕਈ ਵਾਰ ਗੱਲਾਂ ਬਾਤਾਂ ਹੋਈਆਂ, ਸਾਡੇ ਕਈ ਇੰਟਰਵਿਊਆਂ ਵੀ ਹੋਈਆਂ। ਅੱਜ ਅਸੀਂ ਇਹਨਾਂ ਦੇ ਹੋਮ ਕਮ ਆਫਿਸ ਕਮ ਕਲੀਨਿਕ ਉੱਥੋਂ ਦੀ ਉੱਠ ਕੇ ਸਮਰਾਲੇ ਤੁਹਾਡੇ ਕੋਲ ਖਾਸ ਤੌਰ ਤੇ ਆਏ ਆ। ਇਹ ਕਹਿੰਦੇ ਵੀ ਸਾਡਾ ਸਮਾਨ ਇਹਨਾਂ ਕੋਲ ਵੀ ਪਿਆ ਹੋਇਆ, ਇਹਨਾਂ ਕੋਲ ਆਪ ਹੀ ਪੁੱਛ ਲਿਓ, ਅਸੀਂ ਕੋਈ ਹਿੰਟ ਨਹੀਂ ਦੇਣਾ, ਅਸੀਂ ਕੋਈ ਇਸ਼ਾਰਾ ਨਹੀਂ ਕਰਨਾ, ਆਪ ਹੀ ਗੱਲ ਕਰ ਲਿਓ। ਆਨੰਦ ਕੁਮਾਰ ਜੀ ਇਨਸਾਨ ਕਿਵੇਂ ਦੇ ਨੇ, ਗੱਲ ਐ ਸ਼ੁਰੂ ਕਰਦੇ ਆ।
ਦੇਖੋ ਜੀ, ਨੇਚਰ ਵਾਈਜ਼ ਮੈਂ ਇਸ ਤਰ੍ਹਾਂ ਦਾ ਕੋਈ ਬੰਦਾ ਨਹੀਂ ਦੇਖਿਆ ਜਿਹੜੇ ਆਪਣੇ ਪੇਸ਼ੈਂਟ ਦੇ ਲਈ ਪੇਸ਼ੈਂਟ ਨੂੰ ਰੱਬ ਦਾ ਰੂਪ ਸਮਝਦੇ ਨੇ।
ਠੀਕ ਹੈ, ਚਲੋ ਇਹ ਤਾਂ ਹੋ ਗਈ ਨੇਚਰ ਦੀ ਗੱਲ।
ਹਾਂਜੀ ਹਾਂਜੀ।
ਤੇ HW nature centre ਵੀ ਇਹਨਾਂ ਦਾ ਹੈਗਾ, ਨੈਚੁਰੋਪੈਥੀ ਦੇ ਮਾਹਰ ਨੇ, ਇਹ ਲੋਕਾਂ ਨੂੰ ਵੀ ਪਤਾ ਹੈ। ਆਪਾਂ ਇਹਨਾਂ ਦੇ ਕੋਲ ਇਹਨਾਂ ਦੀਆਂ ਕਿਹੜੀ ਕਿਹੜੀ ਦਵਾਈਆਂ ਜਾਂ ਕਿਹੜੀ ਕਿਹੜੀ ਮੈਡੀਸਿਨ ਆਪਾਂ ਦਿੰਨੇ ਆ ਤੇ ਉਹਨਾਂ ਦਾ ਲੋਕਾਂ ਦੀ ਸਿਹਤ ਤੇ ਪ੍ਰਭਾਵ ਕੀ ਹੈ?
ਦੇਖੋ ਜੀ, ਇੱਕ ਤਾਂ ਸਾਡੇ ਕੋਲ ਹੈਗਾ ਜੀ ਗਠੀਏ ਦੀ ਦਵਾਈ ਜੀ। ਉਹਦੇ ਵਿੱਚ ਅਸੀਂ ਇੱਕ ਪੇਸ਼ੈਂਟ ਸੀਗਾ, ਉਹਨਾਂ ਨੂੰ 15-20 ਦਿਨ ਚ ਵਿੱਚ ਰਿਕਵਰੀ ਹੋਈ ਹੈ ਜੀ।
15-20 ਦਿਨਾਂ ਵਿੱਚ ਗਠੀਏ ਤੋਂ ਰਿਕਵਰੀ ਹੋ ਗਈ,
ਹਾਂਜੀ, ਰਿਕਵਰੀ ਮਤਲਬ ਉਹਨਾਂ ਨੂੰ ਬਹੁਤ ਅੱਛਾ ਫੀਲ ਹੋ ਰਿਹਾ।
ਉਹਦਾ ਪੋਜ਼ਿਟਿਵ ਜਿਹਾ ਫੀਲ ਹੋਣਾ ਸ਼ੁਰੂ ਹੋ ਗਿਆ।
ਪਹਿਲਾਂ ਪੇਨ, ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਪੇਨ ਕਾਫੀ ਘਟਿਆ ਜੀ।
ਠੀਕ ਹੈ, ਬਹੁਤ ਵੱਡੀ ਗੱਲ ਹੈ ਜੀ। ਠੀਕ ਹੈ, ਠੀਕ ਹੈ, ਗਠੀਏ ਦੇ।
ਹਾਂ ਹਾਂਜੀ।
ਇਸ ਤੋਂ ਇਲਾਵਾ ਜੀ ਹੋਰ ਕੋਈ ਹੋਵੇ ਕੇਸ?
ਇਸ ਤੋਂ ਇਲਾਵਾ ਜੀ ਇੱਕ ਜਿਵੇਂ PCOD problem ਹੁੰਦੀ ਹੈ, ਮੰਥਲੀ ਪ੍ਰੋਬਲਮ ਹੁੰਦੀ ਹੈ ਲੇਡੀਜ਼ ਨੂੰ।
ਮੈਂਸਟਰੂਅਲ ਸਾਈਕਲ ਜਿਹੜਾ ਹੁੰਦਾ ਲੇਡੀਜ਼ ਦਾ, ਬਿਲਕੁਲ ਠੀਕ ਹੈ,
ਹਾਂਜੀ ਹਾਂਜੀ, ਇੱਕ ਉਹਨਾਂ ਨੂੰ ਵੀ ਬੜਾ ਫਰਕ ਪਿਆ ਜੀ।
ਠੀਕ ਹੈ। ਤੇ ਇਸ ਤੋਂ ਇਲਾਵਾ ਹੋਰ ਜੀ ਕੁਛ?
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਸਰ, ਸਾਡੇ ਕੋਲ ਇੱਕ ਉਹ ਸ਼ੂਗਰ ਕਿੱਟ ਹੈ ਇਹਨਾਂ ਦੀ। ਉਹਨਾਂ ਦੇ ਨਾਲ ਜਿਵੇਂ ਸ਼ੂਗਰ ਜਿਹੜੇ ਲੋਕੀ ਬਹੁਤ ਮੈਡੀਸਨ ਲੈ ਰਹੇ ਨੇ, ਇਹਨਾਂ ਦੀ ਅਸੀਂ ਦਵਾਈ ਜਦੋਂ ਸਬਸਕ੍ਰਾਈਬ ਕੀਤੀ ਲੋਕਾਂ ਨੂੰ, ਤਾਂ ਉਹਨਾਂ ਨੂੰ ਵੀ ਕਾਫੀ ਰਿਜ਼ਲਟ ਮਿਲਿਆ।
ਯਾਨੀ ਉਹ ਇਨਸੂਲਿਨ ਰੈਜ਼ਿਸਟੈਂਸ 'ਚ ਦੁਬਾਰਾ ਹੈਲਪ ਹੋਣੀ ਸ਼ੁਰੂ ਹੋ ਗਈ ਉਹਨਾਂ ਨੂੰ ਵੀ ਹੈ?
ਹਾਂਜੀ।
ਠੀਕ ਹੈ, ਠੀਕ। ਹੋਰ ਇਸ ਤੋਂ ਇਲਾਵਾ ਕੁਝ?
ਇਸ ਤੋਂ ਇਲਾਵਾ ਸਰ, ਇਹਨਾਂ ਦਾ ਇੱਕ ਤ੍ਰਿਦੋਸ਼ਕ ਨਾਮਕ ਚੂਰਨ ਆਉਂਦਾ ਜੀ। ਉਹ ਜਿਵੇਂ ਪੇਟ ਦੇ ਲਈ, ਉਹਨਾਂ ਵਿੱਚ ਜਿਹੜੇ ਕੰਟੈਂਟਸ ਪਾਏ ਹੋਏ ਨੇ, ਉਹ ਬਾਕੀ ਕੰਟੈਂਟਸ ਨਾਲੋਂ ਕਾਫੀ ਜ਼ਿਆਦਾ ਬੈਟਰ ਨੇ ਜੀ।
ਠੀਕ ਹੈ।
ਹਾਂ,
ਤੇ ਉਹ ਆਪਾਂ ਉਹਦੇ ਇੰਗਰੀਡੀਐਂਟਸ ਕਹਿ ਦਿੰਦੇ ਆ।
ਹਾਂਜੀ।
ਠੀਕ ਹੈ ਜੀ।
ਉਹਨਾਂ ਦੇ ਵਿੱਚ ਬਹੁਤ ਅੱਛੇ ਅੱਛੇ ਪਾਏ ਹੋਏ ਆ, ਉਹਨਾਂ ਦਾ ਰਿਜ਼ਲਟ ਵੀ ਬੜਾ ਅੱਛਾ ਹੈ।
ਸੋ 100 ਚੋਂ ਫਿਲਹਾਲ ਆਨੰਦ ਕੁਮਾਰ ਜੀ ਕਿੰਨੇ ਨੰਬਰ ਲੈ ਕੇ ਜਾਂਦੇ ਪਏ ਆ?
ਨੀਅਰ ਅਬਾਊਟ ਮੈਂ ਤਾਂ ਕਹੂੰਗਾ ਜੀ 90% ਤਾਂ ਹੈ।
ਬਹੁਤ ਵੱਡੀ ਗੱਲ ਕਹਿ ਰਹੇ ਹੋ, 100 ਚੋਂ 90% ਵੀ ਪੋਜ਼ਿਟਿਵਿਟੀ ਆਣੀ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ
ਸੋ ਇਹ ਤੁਹਾਡਾ ਵੀ ਰਿਵਿਊ ਹੈ, ਪਲੱਸ ਜਿਹੜੇ ਤੁਹਾਡੇ ਅੱਗੇ ਪੇਸ਼ੈਂਟਸ ਨੇ, ਇਹਨਾਂ ਦੀ ਮੈਡੀਸਿਨ ਯੂਜ਼ ਕਰ ਰਹੇ ਆ, ਉਹ ਵੀ ਮਤਲਬ ਹੈਪੀ ਪੇਸ਼ੈਂਟ ਨੇ, ਖੁਸ਼ ਨੇ ਹੁਣ ਹੈ?
ਹਾਂਜੀ ਸਰ, ਉਹ ਬਹੁਤ ਖੁਸ਼ ਨੇ ਕਿਉਂਕਿ ਉਹ ਕਾਫੀ ਦੇਰ ਤੋਂ ਮੈਡੀਸਨ ਲੈ ਰਹੇ ਸੀ ਸਾਡੇ ਤੋਂ, ਕਿਉਂਕਿ ਸਾਡੀ ਕਾਫੀ ਪੁਰਾਣੀ ਸ਼ਾਪ ਹੈ, ਤਾਂ ਇਸ ਕਰਕੇ ਉਹ ਸਾਡੇ ਤੇ ਵੀ ਬਲੀਵ ਕਰਦੇ ਨੇ, ਤਾਂ ਇਸ ਕਰਕੇ ਉਹਨਾਂ ਨੂੰ ਬੜਾ ਅੱਛਾ ਫੀਲ ਹੈ।
ਸੋ ਦਰਸ਼ਕੋ, ਤੁਸੀਂ ਵੀ ਦੇਖ ਰਹੇ ਹੋ ਤੇ ਜਿਹੜੇ ਸਮਰਾਲੇ ਦੇ ਆਸ-ਪਾਸ ਦੇ ਕੋਈ ਵੀ ਦਰਸ਼ਕ ਨੇ ਜਾਂ ਪੇਸ਼ੈਂਟਸ ਨੇ ਜਿਹੜੇ ਆਪਣੀ ਡਿਸੀਜ਼ ਨੂੰ ਕਿਉਰ ਕਰਨਾ ਚਾਹੁੰਦੇ ਆ, ਤਾਂ ਸਿਵਲ ਹਸਪਤਾਲ ਸਮਰਾਲਾ ਵਿਖੇ ਆ ਕੇ ਸਾਹਮਣੇ ਦੇਖੋਗੇ ਤਾਂ ਤੁਹਾਨੂੰ ਇੱਕ ਦੁਕਾਨ ਦਿਖ ਜੂਗੀ। ਉੱਥੇ ਆ ਕੇ ਇਹ ਭਾਈ ਸਾਹਿਬ ਉੱਥੇ ਬੈਠੇ ਹੋਣਗੇ, ਐਦਾਂ ਸਮਾਈਲਿੰਗ ਫੇਸ ਨਾਲ ਤੁਹਾਨੂੰ ਅਟੈਂਡ ਕਰਨਗੇ ਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਦਵਾਈ ਵਗੈਰਾ ਲੈਣੀ ਆ ਤਾਂ ਇੱਥੇ ਅਵੇਲੇਬਲ ਹੈ। ਕਿਉਂ ਬਾਈ ਜੀ, ਰੈਡੀ ਹੋ ਫਿਰ?
ਹਾਂਜੀ ਸਰ, ਬਿਲਕੁਲ।
ਚਲ ਠੀਕ ਹੈ। ਸੋ ਆਨੰਦ ਕੁਮਾਰ ਜੀ, 2-3 ਜਿਹੜੀਆਂ ਕੋਈ ਰੋਗ ਨੇ ਉਹਨਾਂ ਦੀਆਂ ਵਰਣਨ ਕੀਤੀਆਂ ਨੇ, ਇਹ ਗੱਲਾਂ ਕਾਫੀ ਹੱਦ ਤੱਕ ਸਾਰਥਕ ਲੱਗ ਰਹੀਆਂ ਨੇ, ਕੀ ਕਹਿੰਦੇ ਹੋ?
ਹਾਂਜੀ ਸਰ, ਬਹੁਤ ਵਧੀਆ। ਇਹ ਦੇਖੋ, ਨਵੇਂ ਸਾਡੇ ਨਾਲ ਜੁੜੇ ਨੇ, ਵੈਸੇ 23 ਸਾਲ ਤੋਂ ਪ੍ਰੈਕਟਿਸ ਕਰ ਰਹੇ ਨੇ, ਬਹੁਤ ਵਧੀਆ, ਬਹੁਤ ਸ਼ਾਨਦਾਰ। ਪਰ ਕੁਝ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਦੇ ਵਿੱਚ ਘੱਟ ਰਿਜ਼ਲਟ ਮਿਲਦਾ ਜਾਂ ਬੰਦੇ ਨੂੰ ਆਪਰੇਸ਼ਨ ਕਰਾਉਣਾ ਪੈਂਦਾ। ਆਪਰੇਸ਼ਨ ਤੋਂ ਮੇਰੇ ਯਾਦ ਆਇਆ, ਅਸੀਂ ਨਾ ਇੱਕ ਬੰਦੇ ਨੂੰ ਗਦੂਦਾਂ ਦੀ ਵੀ ਮੈਡੀਸਨ ਦਿੱਤੀ ਆ ਪਿਛਲੇ ਲਗਭਗ 20 ਦਿਨ। ਤੁਸੀਂ ਥੋੜਾ ਜਿਹਾ ਉਹਨਾਂ ਬਾਰੇ ਵੀ ਦੱਸੋ ਵੀ ਉਹਨਾਂ ਨੂੰ ਕੋਈ ਫਰਕ ਪਿਆ ਜਾਂ ਕਿੰਨੇ ਪਰਸੈਂਟ ਫਰਕ ਪਿਆ ਜਾਂ ਨਹੀਂ ਪਿਆ, ਜੋ ਵੀ ਤੁਹਾਡੇ ਵਿਊ ਨੇ ਉਹ ਤੁਸੀਂ ਉਹ ਦੱਸੋ ਦੁਬਾਰਾ।
ਬਿਲਕੁਲ, ਹਾਂਜੀ।
ਦੇਖੋ ਸਰ, ਮੈਂ ਭੁੱਲ ਗਿਆ ਸੀ, ਸੌਰੀ ਸਰ।
ਕੋਈ ਨਾ, ਕੋਈ ਨਾ, ਪਲੀਜ਼ ਗੋ।
ਨਾ ਜੀ, ਉਹਨਾਂ ਨੂੰ ਇੱਕ ਦਿੱਤੀ ਸੀ ਗਦੂਦਾਂ ਦੀ, ਉਹਨਾਂ ਨੂੰ ਬਾਥਰੂਮ ਦੀ ਪ੍ਰੋਬਲਮ ਸੀ ਤੇ ਉਹਨਾਂ ਨੂੰ ਵੀ ਕਾਫੀ ਅੱਛਾ ਰਿਜ਼ਲਟ ਮਿਲਿਆ।
ਠੀਕ ਹੈ।
ਹਾਂਜੀ।
ਤੇ ਸੋ ਦਰਸ਼ਕੋ, ਗੱਲ ਫਿਰ ਉਹੀ ਹੈ ਕਿ ਜਦੋਂ ਕਹਿੰਦੇ ਆ ਸੱਚ ਕਾ ਸਾਹਮਣਾ ਹੋਵੇ ਤੇ ਜਦੋਂ ਗੱਲਬਾਤ ਕਲੀਅਰ ਹੋਵੇ, ਤਾਂ ਉਦੋਂ ਫਿਰ ਕੀ ਦਰਸ਼ਕ, ਕੀ ਪੇਸ਼ੈਂਟ, ਕੀ ਡਾਕਟਰ ਤੇ ਕੀ ਦਵਾਈ ਵਿਕਰੇਤਾ ਤੇ ਬਣਾਉਣ ਵਾਲੇ, ਹਰ ਕਿਸੇ ਦਾ ਦਿਲ ਦਿਮਾਗ ਇਮਾਨਦਾਰੀ ਨਾਲ ਸਾਫ਼ ਹੋਣਾ ਚਾਹੀਦਾ। ਕਿਉਂ ਕੁਮਾਰ ਜੀ, ਠੀਕ ਕਹਿ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਦੇਖੋ, ਸਾਡੀ ਇਹ ਸੇਵਾ, ਇਹ ਭਾਈ ਸਾਹਿਬ 23 ਸਾਲਾਂ ਤੋਂ ਸੇਵਾ ਨਿਭਾ ਰਹੇ ਨੇ, 23 ਸਾਲਾਂ ਤੋਂ, ਪਰ ਫਿਰ ਵੀ ਸਾਡੇ ਨਾਲ ਜੁੜੇ ਕਈ ਲੋਕ ਨਾ ਜਿਹੜੇ ਐਲੋਪੈਥੀ ਟ੍ਰੀਟਮੈਂਟ ਕਈ ਲੋਕ ਕਰਦੇ ਨੇ, ਆਯੁਰਵੈਦ ਨੂੰ ਨਕਾਰਨ ਲੱਗ ਗਏ। ਪਰ ਅਸੀਂ ਚਾਹੁੰਦੇ ਹਾਂ ਕਿ ਸਾਰੇ ਭਰਾ ਮਿਲ ਕੇ, ਵਿੱਚ ਹੀ ਆਯੁਰਵੈਦ, ਵਿੱਚ ਹੀ ਐਲੋਪੈਥ, ਵਿੱਚ ਹੀ ਹੋਮਿਓਪੈਥ, ਕਿਸੇ ਵੀ ਤਰੀਕੇ ਆਪਣਾ ਫਰਜ਼ ਇੱਕ ਬਣਦਾ ਕਿ ਆਪਾਂ ਜਿਹੜਾ ਪੇਸ਼ੈਂਟ ਹੈਗਾ ਉਹਦੇ ਦੁੱਖ ਨੂੰ ਘਟਾਉਣ ਦੀ ਕੋਸ਼ਿਸ਼ ਕਰੀਏ। ਇਹ ਕੰਪੀਟੀਸ਼ਨ ਜ਼ੋਨ ਨਾ ਬਣਾਈਏ ਕਿ ਮੈਂ ਐਲੋਪੈਥੀ ਹੀ, ਮੈਂ ਆਯੁਰਵੈਦਾ ਹੀ, ਮੈਂ ਹੋਮਿਓਪੈਥ ਹੀ। ਨੋ ਮੈਟਰ, ਮੈਟਰ ਤਾਂ ਇਨਸਾਨੀਅਤ ਕਰਦੀ ਹੈ। ਜੋ ਸਾਡੀ ਸੇਵਾ ਪਰਮਾਤਮਾ ਨੇ ਸਾਨੂੰ ਬਖਸ਼ਤੀ। ਮੈਂ ਦੇਖੋ ਫਰਨੀਚਰ ਦੇ ਕੰਮ 'ਚ ਸੀਗਾ, ਮੈਨੂੰ ਬਖਸ਼ਤੀ ਪਰਮਾਤਮਾ ਨੇ ਇਹ ਸੇਵਾ ਵੀ ਇਹ ਕਰਨੀ ਹੀ ਕਰਨੀ ਹੈ। ਮੈਂ ਡਿਪਲੋਮਾ ਕੀਤਾ ਹੋਇਆ ਸੀ ਪਰ ਮੈਂ ਪ੍ਰੈਕਟਿਸ ਨਹੀਂ ਸੀ ਕਰਦਾ।
ਠੀਕ ਹੈ ਨਾ? ਪਰ ਸਿਸਟਮ ਹੀ ਐਸਾ ਬਣਿਆ ਕਿ ਮੈਨੂੰ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਇਸ ਪ੍ਰੋਫੈਸ਼ਨ ਦੇ ਵਿੱਚ ਸੇਵਾ ਦੇ ਤੌਰ ਤੇ ਆਉਣਾ ਹੀ ਪੈ ਗਿਆ। ਕੁਦਰਤ ਵੀ ਮੋੜਦੀ ਆ।
ਬਿਲਕੁਲ ਠੀਕ ਹੈ।
ਠੀਕ ਹੈ ਜੀ। ਸੋ ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਦੱਬ ਕੇ ਲੋਕਾਂ ਦਾ ਭਲਾ ਕਰਨ ਲਈ ਜੋ ਬੈਸਟ ਪੋਸੀਬਲ ਆ ਉਹ ਕਰੋ। ਪੈਥੀ ਵਾਲਾ ਕੋਈ ਚੱਕਰ ਨਹੀਂ, ਜਿਹੜੀ ਮਰਜ਼ੀ ਹੋਵੇ, ਸਾਰੀਆਂ ਪੈਥੀਆਂ ਵਧੀਆ ਨੇ।
ਯਾਨੀ ਚੰਗੀਆਂ ਨੀਤਾਂ ਨਾਲ ਚੰਗੀਆਂ ਮੁਰਾਦਾਂ, ਆਪ ਹੀ ਕੰਮ ਵਧੀਆ ਹੋ ਜਾਂਦਾ ਹੈ।
ਦੇਖੋ ਜੀ, ਸਾਰੀ ਰਿਸਰਚ ਜਿਹੜੀ ਹੁੰਦੀ ਆ ਨਾ, ਜਿੰਨੀਆਂ ਦਵਾਈਆਂ ਬਣ ਰਹੀਆਂ ਨੇ, ਜਿਹੜੇ ਰਿਸਰਚ ਕਰਤਾ ਨੇ, ਅਸੀਂ ਇਹ ਥੋੜ੍ਹੀ ਕਹਿੰਦੇ ਵੀ ਪਾਗਲ ਨੇ, ਠੀਕ ਹੈ ਨਾ?
ਹੂੰ ਹੂੰ
ਪਰ ਕੁਝ ਚੀਜ਼ਾਂ ਕੁਦਰਤ ਦੇ ਹੱਥ 'ਚ ਵੀ ਨੇ।
ਹੂੰ
ਮੈਂ ਨੇਚਰੋਪੈਥੀ ਨਾਲ ਜੁੜਿਆ ਹਾਂ, ਮੈਂ ਕਹਿੰਦਾ ਯਾਰ ਜਿਹੜੀ ਚੀਜ਼ ਰੱਬ ਨੇ ਕਰਨੀ ਆ ਉਹ ਇਨਸਾਨ ਨਹੀਂ ਕਰ ਸਕਦਾ। ਫਰਕ ਇੰਨਾ ਕੀ ਆ ਬਸ ਵੀ ਅਸੀਂ ਲੋਕਾਂ ਨੂੰ ਆਪਰੇਸ਼ਨ ਤੋਂ ਬਚਾਉਣ ਦੀ ਕੋਸ਼ਿਸ਼ ਕਰਨੀ ਆ, ਲੋਕਾਂ ਦੇ ਤਕਲੀਫਾਂ ਘੱਟ ਕਰਨ ਦੀ ਕੋਸ਼ਿਸ਼ ਕਰਨੀ ਆ, ਬਸ ਇੰਨਾ ਹੀ ਮਕਸਦ ਆ, ਬਾਕੀ ਸਭ ਚੱਲੀ ਜਾਊਗਾ।
ਹੂੰ
ਅਸੀਂ ਸਾਰੇ ਭਰਾ ਜੁੜ ਚੁੱਕੇ ਹਾਂ, ਲਗਭਗ ਮੇਰੇ ਨਾਲ 50 ਡਾਕਟਰਾਂ ਦੀ ਟੀਮ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹਨੇ ਮੇਰੇ ਨਾਲ ਸਹਿਯੋਗ ਦੇ ਰਹੇ ਨੇ ਲੋਕਾਂ ਦੇ ਕਸ਼ਟ ਘਟਾਉਣ ਦੇ ਵਿੱਚ। ਬਾਕੀ ਪੈਸਾ ਜਾਣੀ ਆਉਣੀ ਚੀਜ਼ ਆ, ਆਉਂਦਾ ਜਾਂਦਾ ਰਹੂਗਾ।
ਬਿਲਕੁਲ ਠੀਕ। ਠੀਕ ਹੈ। ਸੋ ਦਰਸ਼ਕੋ, ਇੰਤਜ਼ਾਰ ਕਿਸ ਗੱਲ ਦਾ ਕਰ ਰਹੇ ਹੋ? ਸਮਰਾਲੇ ਸ਼ਹਿਰ ਦੇ ਜਾਂ ਆਸ-ਪਾਸ ਪਿੰਡਾਂ ਦੇ ਕਿਤੇ ਵੀ ਤੁਸੀਂ ਰਹਿਣ ਵਾਲੇ ਹੋ ਤੇ ਜੇਕਰ ਕਿਸੇ ਵੀ ਤਰ੍ਹਾਂ ਦੇ ਰੋਗ ਤੋਂ ਗ੍ਰਸਤ ਹੋ ਜਾਂ ਕਈ ਸਾਲਾਂ ਤੋਂ ਦਵਾਈਆਂ ਖਾ ਰਹੇ ਹੋ ਪਰ ਫਰਕ ਨਹੀਂ ਪੈ ਰਿਹਾ।
ਇੱਕ ਤੁਹਾਨੂੰ ਹੋਰ, ਇੱਕ ਮੈਂ ਰਹਿ ਗਿਆ ਸੀਗਾ ਕਿ ਤੁਸੀਂ ਰਿਵਿਊਜ਼ ਦੀ ਗੱਲ ਕਰਦੇ ਸੀ, ਅਸੀਂ ਤੁਹਾਨੂੰ ਖੰਨੇ ਵਾਲਾ ਸਾਡਾ ਮੈਡੀਕਲ ਸਟੋਰ ਜਿਹੜਾ ਸਾਡੇ ਨਾਲ ਜੁੜੇ ਹੋਏ ਨੇ, ਖੰਨੇ ਵੀ ਬਹੁਤ ਸ਼ਾਨਦਾਰ ਮੈਡੀਕਲ ਸਟੋਰ ਨੇ, ਪੁਰਾਣੇ ਨੇ ਉਹ ਵੀ, ਸਾਡੀ ਗੋਡਿਆਂ ਵਾਲੀ ਦਵਾਈ ਵਾਸਤੇ ਉਹ ਬਹੁਤ ਮਸ਼ਹੂਰ ਨੇ, ਗੋਡਿਆਂ ਦਾ ਬਹੁਤ ਸ਼ਾਨਦਾਰ ਰਿਜ਼ਲਟ ਲੈਂਦੇ ਆ।
ਜੀ ਜੀ, ਅੱਜ ਪਲੀਜ਼ ਐਡ ਕਰੋ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਨੂੰ ਕੋਸ਼ਿਸ਼ ਕਰਦਾ ਉੱਥੇ ਵੀ ਲੈ ਕੇ ਚੱਲਦਾ, ਦੇਖਦਾ ਕੀ ਰਿਵਿਊ ਦਿੰਦੇ ਨੇ। ਮੇਰਾ ਮਕਸਦ ਇਹ ਵੀ ਆ ਵੀ ਜਿਹੜੇ ਲੋਕ ਗੋਡਿਆਂ ਤੋਂ ਨਾ ਤਰਾਹੀ ਤਰਾਹੀ ਹੋਏ ਪਏ ਨੇ, ਜਿਹਦੇ ਗੋਡੇ ਦੁਖਦੇ ਆ ਉਹ ਜਾਣਦਾ, ਠੀਕ ਹੈ ਨਾ?
ਹੂੰ ਹੂੰ ਬਿਲਕੁਲ ਠੀਕ ਹੈ।
ਆਪਾਂ ਤੁਹਾਨੂੰ ਉੱਥੇ ਮਿਲਾਉਂਦੇ ਆ ਵੀ ਉਹਨਾਂ ਨੇ, ਕਿਉਂਕਿ ਉਹ ਪੁਰਾਣੇ ਨੇ ਸਾਡੇ ਨਾਲ ਜੁੜੇ ਲਗਭਗ 6 ਮਹੀਨੇ ਤੋਂ, ਆਪਾਂ ਪੁੱਛਦੇ ਉਹਨਾਂ ਨੇ 6 ਮਹੀਨੇ 'ਚ ਕਿੰਨੇ ਕੁ ਪਰਸੈਂਟ ਲੋਕਾਂ ਨੂੰ ਗੋਡਿਆਂ ਦੀ ਤਕਲੀਫ ਤੋਂ ਰਾਹਤ ਦਿਵਾਉਣ 'ਚ ਕਾਮਯਾਬ ਹੈ।
ਠੀਕ ਹੈ ਜੀ। ਸੋ ਹੁਣ ਸਮਰਾਲੇ ਤੋਂ ਕੂਚ ਕਰਦੇ ਹਾਂ ਖੰਨੇ ਵੱਲ ਨੂੰ ਤੇ ਸਮਰਾਲੇ ਵਾਲਿਆਂ ਨੂੰ ਫਿਰ ਅਪੀਲ ਕਰਦੇ ਹਾਂ ਕਿ ਜੋ ਆਨੰਦ ਕੁਮਾਰ ਜੀ ਕਹਿ ਰਹੇ ਆ, ਇੱਕ ਵਾਰ ਅਜਮਾ ਕੇ ਜ਼ਰੂਰ ਦੇਖੋ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ ਤੇ ਬੜੀ ਸੋਹਣੀ ਜ਼ਿੰਦਗੀ ਹੈ। ਇਹਨੂੰ ਆਰਾਮਦਾਇਕ ਬਣਾ ਕੇ ਆਰਾਮ ਨਾਲ ਜੀਣਾ ਹਰ ਕਿਸੇ ਦਾ ਸੁਪਨਾ ਹੋਣਾ ਚਾਹੀਦਾ। ਸੋ ਹੁਣ ਪਹੁੰਚ ਗਏ ਹਾਂ ਖੰਨੇ ਵਿਖੇ। ਖੰਨਾ ਮੇਨ ਜੀਟੀ ਰੋਡ ਤੇ ਲਲਹੇੜੀ ਚੌਂਕ ਹੈ ਜੀ। ਲਲਹੇੜੀ ਚੌਂਕ ਦੇ ਕੋਲ ਵਧਾਵਨ ਮੈਡੀਕਲ ਹਾਲ, ਪ੍ਰੇਮ ਵੈਸ਼ਨੂ ਢਾਬਾ। ਜੀ ਹਾਂ, ਪ੍ਰੇਮ ਵੈਸ਼ਨੂ ਢਾਬੇ ਦੇ ਬਿਲਕੁਲ ਨਾਲ ਵਧਾਵਨ ਮੈਡੀਕਲ ਹਾਲ ਹੈ, ਕੈਮਿਸਟ ਐਂਡ ਡਰੱਗਿਸਟ। ਤੇ ਹੁਣ ਇੱਥੇ ਪਹੁੰਚੇ ਆ। ਹਾਂਜੀ ਆਨੰਦ ਕੁਮਾਰ ਜੀ, ਹੁਣ ਸਮਰਾਲੇ ਤੋਂ ਬਾਅਦ ਖੰਨੇ ਪਹੁੰਚ ਗਏ ਆ ਤੇ ਖੰਨੇ ਆ ਕੇ ਹੁਣ ਸਾਨੂੰ ਕੀ ਪਤਾ ਲੱਗੂਗਾ?
ਹਾਂਜੀ, ਦੇਖੋ, ਇਹ ਸਾਡੇ ਨਾਲ ਭਾਈ ਸਾਹਿਬ ਜੁੜੇ ਹੋਏ ਨੇ, ਲਗਭਗ ਸਾਲ ਤੋਂ ਵੀ ਵੱਧ ਟਾਈਮ ਹੋ ਗਿਆ।
ਹੂੰ
ਸਾਡੇ ਬਹੁਤ ਸਾਰੇ ਪ੍ਰੋਡਕਟ ਵੇਚਦੇ ਆ, ਮੇਨ ਵੇਚਦੇ ਆ ਇਹ ਸਾਡਾ ਗੋਡਿਆਂ ਵਾਲਾ ਤੇ ਸ਼ੂਗਰ ਵਾਲਾ, ਬਹੁਤ ਸੋਹਣੇ ਰਿਜ਼ਲਟ ਲੈਂਦੇ ਆ।
ਠੀਕ ਹੈ।
ਗੱਲ ਟੈਸਟੀਮੋਨੀਅਲ ਦੀ ਆ ਵੀ ਮੈਂ ਹੀ ਬੋਲੀ ਜਾ ਰਿਹਾ ਜਾਂ ਸਾਡੀ ਆਡੀਅੰਸ ਵੀ, ਇਹਨੇ ਬਹੁਤ ਸਾਰੇ ਰਿਜ਼ਲਟ ਲਿੱਤੇ ਹੋਏ ਆ।
ਹੂੰ ਹੂੰ
ਬਾਕੀ ਤੁਸੀਂ ਖੁਦ ਜਾ ਕੇ ਭਾਈ ਸਾਹਿਬ ਨੂੰ ਪੁੱਛੋ ਕੀ ਪੁੱਛਣਾ ਚਾਹੁੰਦੇ, ਤੁਹਾਡੇ ਸਵਾਲਾਂ ਦੇ ਜਵਾਬ ਇਹੋ ਹੀ ਦੇਣਗੇ ਨਾ, ਮੈਂ ਥੋੜ੍ਹੀ ਦਊਂਗਾ।
ਸਿੱਧੇ ਚੱਲੀਏ ਫਿਰ, ਇੱਥੇ ਚੱਲੀਏ ਅੰਦਰ।
ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਚਲੋ ਆ ਜਾਓ ਜੀ, ਆ ਜਾਓ ਫਿਰ ਸਿੱਧੇ ਚੱਲਦੇ ਹਾਂ ਜੀ ਔਨ the spot ਤੇ ਗੱਲ ਕਰਦੇ ਹਾਂ ਜਨਾਬ ਉਹਨਾਂ ਨਾਲ ਵਧਾਵਨ ਮੈਡੀਕਲ ਹਾਲ ਤੋਂ। ਹਾਂਜੀ ਬਾਬੂ ਜੀ, ਕੀ ਹਾਲ ਚਾਲ ਜੀ?
ਠੀਕ ਹੈ ਸਰ, ਨਮਸਕਾਰ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਜਨੀਸ਼ ਕੁਮਾਰ ਵਧਾਵਨ ਜੀ।
ਠੀਕ ਹੈ ਰਜਨੀਸ਼ ਜੀ, ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਨੇ ਆਨੰਦ ਕੁਮਾਰ ਜੀ ਤੁਸੀਂ ਆਪਣੇ ਇੱਥੋਂ ਦੀ ਸੇਲ ਆਊਟ ਕਰਦੇ ਹੋ?
ਮੈਂ ਇਹਨਾਂ ਦੇ ਪ੍ਰੋਡਕਟ ਪਿਛਲੇ ਆਲਮੋਸਟ 9 ਤੋਂ 10 ਮਹੀਨਿਆਂ ਦੇ ਵਿੱਚ ਸੈਲ ਆਊਟ ਕਰ ਰਿਹਾ ਹਾਂ।
ਠੀਕ ਹੈ ਜੀ।
ਇੱਕ ਤਾਂ ਮੈਨੂੰ ਜਦੋਂ ਇੰਟਰੋਡਿਊਸ ਕਰਾਇਆ ਸੀ ਇਹਨਾਂ ਨੇ, ਸ਼ੂਗਰ ਦਾ ਕਰਾਇਆ ਸੀਗਾ, ਅੱਛੇ ਰਿਜ਼ਲਟ ਨੇ, ਆਯੁਰਵੈਦਿਕ ਪ੍ਰੋਡਕਟ ਨੇ।
ਠੀਕ ਹੈ ਜੀ।
ਕਾਫੀ ਸ਼ੂਗਰ ਕੰਟਰੋਲ ਆ ਰਹੀ ਹੈ। ਦੂਸਰੇ ਨੰਬਰ ਤੇ ਫਿਰ ਪ੍ਰੋਡਕਟ ਲੈ ਕੇ ਆਏ ਸੀਗੇ ਜੁਆਇੰਟਸ ਦਾ। ਆਹ ਜਿਹੜੀ ਕਾਮਨ ਪ੍ਰੋਬਲਮ ਹੈ ਨੀ ਜੁਆਇੰਟਸ ਦੀ, ਉਹਦੇ ਵਿੱਚ ਵੀ ਇਹਨਾਂ ਦਾ ਪ੍ਰੋਡਕਟ ਬੜਾ ਅੱਛਾ ਕੰਮ ਕਰ ਰਿਹਾ ਹੈ ਔਰ ਅੱਛੀ ਰਿਟਰਨ ਆ ਰਹੀ ਹੈ। Good results, very ਗੁੱਡ.
ਠੀਕ ਹੈ। ਜੇ ਆਪਾਂ ਗੱਲ ਕਰਨੀ ਹੋਵੇ ਸ਼ੂਗਰ ਦੀ, ਆਪਾਂ ਪਹਿਲਾਂ ਗੱਲ ਕਰਦੇ ਹਾਂ ਤਾਂ ਸ਼ੂਗਰ ਵਿੱਚ ਜਦੋਂ ਮਰੀਜ਼ ਉਹ ਦਵਾਈ ਲੈ ਕੇ ਜਾਂਦੇ ਨੇ ਤਾਂ ਕਿੰਨੇ ਕੁ ਦਿਨਾਂ ਤੋਂ ਬਾਅਦ ਉਹਨਾਂ ਅੰਦਰ ਥੋੜ੍ਹੀ ਜਿਹੀ ਪੋਜ਼ਿਟਿਵਿਟੀ ਦੁਬਾਰਾ ਕ੍ਰੀਏਟ ਹੁੰਦੀ ਹੈ, ਕੁਝ ਗੁੱਡ ਵਾਈਬਸ ਮਹਿਸੂਸ ਕਰਦੇ ਆ?
10 ਤੋਂ 15 ਦਿਨ ਦੇ ਵਿੱਚ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ। ਜਿਵੇਂ ਸ਼ੂਗਰ ਆਮ ਐਲੋਪੈਥੀ ਦੇ ਨਾਲ ਨਹੀਂ ਥੱਲੇ ਆਉਂਦੀ, ਕੰਟਰੋਲ ਹੁੰਦੀ ਹੈ ਜਾਂ ਸਟੇਬਲ ਹੁੰਦੀ ਹੈ। ਇਹਦੇ ਨਾਲ ਸਾਨੂੰ ਪੇਸ਼ੈਂਟ ਕਹਿੰਦਾ ਵੀ ਅਸੀਂ ਐਲੋਪੈਥਿਕ ਦੇ ਨਾਲ ਅਗਰ ਡੀਗੇਟ ਸ਼ੁਰੂ ਕਰਦੇ ਹਾਂ ਤਾਂ ਰਿਜ਼ਲਟ ਸਾਡੇ ਥੱਲੇ ਆਉਣ ਲੱਗ ਜਾਂਦੇ ਨੇ। 200 ਵਾਲਾ 180, 70, 150, 130 ਤੱਕ ਆ ਕੇ ਅਗਲਾ ਖੁਸ਼ ਹੋ ਜਾਂਦਾ। ਜਦੋਂ 130 ਆਉਂਦੀ, ਫਿਰ ਉਸ ਤੋਂ ਬਾਅਦ ਇਹ ਡਿਕਲਾਈਨ ਸ਼ੁਰੂ ਕਰ ਦਿੰਦੇ ਆ ਉਹਨਾਂ ਦੀ ਵੀ ਥੋੜ੍ਹੀ ਥੋੜ੍ਹੀ ਐਲੋਪੈਥੀ ਘਟਾਓ ਤੇ ਡੀਗੇਟ ਦੇ ਉੱਪਰ ਆ ਜਾਓ ਤੁਸੀਂ ਸਾਰਾ।
ਠੀਕ ਹੈ ਜੀ। ਤੇ ਜੇਕਰ ਰਜਨੀਸ਼ ਜੀ ਜੋੜਾਂ ਦੇ ਦਰਦ ਦੀ ਗੱਲ ਕਰੀਏ, ਨੀ ਜੁਆਇੰਟ ਪੇਨਸ ਦੀ ਗੱਲ ਕਰੀਏ, ਤਾਂ ਉੱਥੇ ਜਵਾਨ, ਬਜ਼ੁਰਗ ਜਾਂ ਕਾਫੀ ਬਜ਼ੁਰਗ ਕਿਹੜੀ ਕੈਟਾਗਰੀ ਹੈ ਤੇ ਕਿੱਦਾਂ ਉਹਨਾਂ ਦਾ ਥੋੜ੍ਹਾ ਜਿਹਾ ਮੋੜ ਪੈਂਦਾ ਹੈ?
ਉਹ ਅੱਛਾ ਰਿਜ਼ਲਟ। ਜ਼ਿਆਦਾਤਰ ਇਹ 40 ਸਾਲ ਤੋਂ ਲੈ ਕੇ 60 ਸਾਲ ਦੇ ਪੇਸ਼ੈਂਟ ਜ਼ਿਆਦਾ ਆ ਰਹੇ ਨੇ, ਲੇਡੀਜ਼ ਜ਼ਿਆਦਾ ਆ ਰਹੀਆਂ ਨੇ, ਜਿਨ੍ਹਾਂ ਦੇ ਫਿਜ਼ੀਕਲ ਐਕਟੀਵਿਟੀਜ਼ ਘੱਟ ਨੇ, ਸਟੇਬਲ ਰੱਖਦੇ ਨੇ ਬੋਡੀ ਨੂੰ। ਉੱਥੇ ਅਸੀਂ ਦਿੰਦੇ ਆ ਪੇਨ ਕਿਲਰਾਂ ਨੂੰ, ਅਗਲੇ ਦੇ ਬੰਦ ਕਰਦੇ ਨੇ, ਆਲਰੇਡੀ ਲੈ ਰਹੇ ਹੁੰਦੇ ਨੇ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਸੀਂ ਨੀ ਕੇਅਰ ਤੇ ਆ ਜਾਓ ਤੇ ਰਿਜ਼ਲਟ ਤੁਹਾਨੂੰ 5 ਤੋਂ 7 ਦਿਨਾਂ ਦੇ ਵਿੱਚ ਸਟੇਬਲ ਆਉਣ ਲੱਗ ਜਾਣਗੇ। ਅੱਛੇ ਰਿਜ਼ਲਟ ਨੇ, ਗੁੱਡ ਰਿਜ਼ਲਟ।
ਠੀਕ ਹੈ। 100 ਚੋਂ ਕਿੰਨੇ ਕੁ ਨੰਬਰ ਦੇਣੇ ਹੋ ਆਨੰਦ ਕੁਮਾਰ ਜੀ ਦੇ ਪ੍ਰੋਡਕਟਸ ਨੂੰ?
ਅਸੀਂ ਜੇ ਪੇਸ਼ੈਂਟ ਅੱਛਾ ਚੱਲ ਰਿਹਾ ਤਾਂ 80% ਵੀ ਨੰਬਰ ਲੈ ਲੈਂਦਾ, ਜੇ ਪੇਸ਼ੈਂਟ ਹੀ ਕਈ ਵਾਰ ਬੇਈਮਾਨ ਹੁੰਦਾ ਤੇ 60-65% ਨੰਬਰ ਆ ਜਾਂਦੇ ਨੇ ਉਹਦੇ। ਹੋਰ
ਬਿਲਕੁਲ ਠੀਕ ਹੈ, ਵੈਲ ਐਂਡ ਟਰੂ। ਸੋ ਦਰਸ਼ਕੋ, ਬਿਲਕੁਲ ਸਾਫ਼ ਤੇ ਸਪਸ਼ਟ ਆਨੰਦ ਕੁਮਾਰ ਜੀ ਵੀ ਇੱਥੇ, ਆਨੰਦ ਕੁਮਾਰ ਜੀ ਸਾਫ਼ ਕਹਿ ਰਹੇ ਆ ਜੀ, ਥੋੜ੍ਹਾ ਜਿਹਾ ਪੇਸ਼ੈਂਟ ਤੇ ਵੀ ਡਿਪੈਂਡ ਕਰਦਾ ਹੈ, ਬਾਕੀ ਉਹ ਕਿਸ ਤਰ੍ਹਾਂ ਉਸ ਪ੍ਰੋਡਕਟ ਨੂੰ ਲੈਂਦੇ ਨੇ, ਉਹਨੂੰ ਗ੍ਰਹਿਣ ਕਰਦੇ ਉੱਤੇ ਡਿਪੈਂਡ ਕਰਦਾ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਡਾਕਟਰ ਸਾਹਿਬ ਨੇ ਜੋ ਗੱਲਾਂ ਕਹੀਆਂ ਨੇ ਨਾ, ਮਤਲਬ ਮੈਂ ਕਹਿੰਦਾ ਵੀ ਇਸ ਤੋਂ ਵਧੀਆ ਸਹੀ ਤਰੀਕੇ ਨਾਲ ਕੋਈ ਜਲਦੀ ਕਲੈਰੀਫਾਈ ਨਹੀਂ ਕਰ ਸਕਦਾ। ਜਿੰਨੇ ਕੁ ਰਿਜ਼ਲਟ ਨੇ ਉਨੀ ਕੁ ਗੱਲਬਾਤ ਕੀਤੀ ਗਈ ਆ। ਕਾਫੀ ਸਮੇਂ ਤੋਂ ਮਤਲਬ ਇਹੀ ਹੈ ਕਿ ਸਾਨੂੰ ਵੀ ਦੱਸਣਾ ਪੈ ਰਿਹਾ ਕਿ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਖੰਨੇ ਦੇ ਵਿੱਚ ਜਿਹੜੇ ਆਡੀਅੰਸ ਦੇਖ ਰਹੀ ਆ, ਖੰਨੇ ਦੇ ਆਲੇ ਦੁਆਲੇ ਦੇ ਲੋਕ ਕੋਈ ਇਹੋ ਜਿਹੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਆ, ਗੋਡਿਆਂ ਦੇ ਦਰਦਾਂ ਤੋਂ ਪਰੇਸ਼ਾਨ ਆ, ਕੋਈ ਸ਼ੂਗਰ ਤੋਂ ਪਰੇਸ਼ਾਨ ਆ, ਇੱਥੇ ਸਾਡੀਆਂ ਪ੍ਰੋਡਕਟ ਜਿਹੜੇ ਹੈਗੇ ਨੇ ਅਵੇਲੇਬਲ ਨੇ ਔਰ 100% ਨੈਚੁਰਲ ਨੇ। ਔਰ ਦੁਬਾਰਾ ਫੇਰ ਸਾਰੇ ਜਿੰਨੇ ਵੀ ਸਾਡੇ ਮੈਡੀਕਲ ਵਾਲੇ ਭਰਾ ਮੇਰੇ ਨਾਲ ਜੁੜੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਆਪਾਂ ਮਿਲ ਜੁਲ ਕੇ ਲੋਕਾਂ ਦੇ ਕਸ਼ਟ ਘਟਾਈਏ, ਚਾਹੇ ਉਹ ਐਲੋਪੈਥੀ ਨਾਲ ਘਟਾਈਏ, ਚਾਹੇ ਆਯੁਰਵੈਦ ਨਾਲ ਘਟਾਈਏ, ਕੋਈ ਰੌਲਾ ਆਪਣਾ ਹੈ ਹੀ ਨਹੀਂਗਾ। ਬਸ ਇਹੀ ਮੇਨ ਮਕਸਦ ਆ ਕਿ ਸਾਰੇ ਲੋਕ ਤੰਦਰੁਸਤੀ ਵੱਲ ਵਧਣ ਤੇ ਮੇਰੀ ਕੋਸ਼ਿਸ਼ ਸੀ ਕਿ ਹਰ ਤੱਕ ਮਰੀਜ਼ ਤੱਕ ਪਹੁੰਚ ਹੋ ਜਾਵੇ। ਜਗ੍ਹਾ ਜਗ੍ਹਾ ਤੇ ਆਪਾਂ ਨੇ ਸੈਂਟਰ ਆਪਣੇ ਖੋਲ੍ਹਤੇ ਆ, ਐਡਰੈਸ ਥੱਲੇ ਨੰਬਰ ਚੱਲ ਰਹੇ ਆ, ਕੋਈ ਵੀ ਬੰਦਾ ਕਿਤੋਂ ਵੀ ਲੈ ਸਕਦਾ। ਖੰਨੇ ਆਪਾਂ ਨੇ ਪ੍ਰੈਜੈਂਟੇਸ਼ਨ ਦੇ ਦਿੱਤੀ ਆ।
ਕਿਆ ਬਾਤ ਹੈ। ਸੋ ਦਰਸ਼ਕੋ, ਚਾਹੇ ਗੱਲ ਹੋਵੇ ਲੁਧਿਆਣੇ ਦੀ ਜਾਂ ਹੋਵੇ ਸਾਹਨੇਵਾਲ ਦੀ ਜਾਂ ਹੋਵੇ ਖੰਨੇ ਦੀ, ਤਾਂ ਹਰ ਜਗ੍ਹਾ ਤੁਹਾਨੂੰ ਦਿਖਾਤਾ ਹੈ ਵੀ ਕਿੱਥੇ ਕਿੱਥੇ ਲੋਕੇਸ਼ਨਸ ਅਵੇਲੇਬਲ ਨੇ, ਸਟੋਰਸ, ਸ਼ਾਪਸ ਹੈਗੀਆਂ ਨੇ। ਉੱਥੇ ਜਾ ਕੇ ਸ਼ੂਗਰ ਜਾਂ ਜੋੜਾਂ ਦੇ ਦਰਦ ਜਾਂ ਹੋਰ ਵੀ ਜਿਸ ਤਰ੍ਹਾਂ ਦੀ ਵੀ ਕੋਈ ਤੁਹਾਨੂੰ ਦਵਾਈ ਦੀ ਲੋੜ ਹੈ, ਪ੍ਰੋਡਕਟ ਦੀ ਲੋੜ ਹੈ, ਉਹ ਤੁਸੀਂ ਲੈ ਸਕਦੇ ਹੋ ਤੇ ਆਪਣੀ ਜ਼ਿੰਦਗੀ ਨੂੰ ਸੁਖਾਵਾਂ, ਖੁਸ਼ ਅਤੇ ਵਧੀਆ ਜੀ ਸਕਦੇ ਹੋ। ਕੈਮਰਾਮੈਨ ਬੌਬੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, ਪ੍ਰਾਈਮ ਮੁੱਦੇ ਨਿਊਜ਼।